ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਬਾਜੇਖਾਨੇ ਦੇ ਨੇੜ ਦਾ ਪਿੰਡ ਹੈ ਤੇ ਫਰੀਦਕੋਟ ਜ਼ਿਲ੍ਹੇ ਦਾ ਇਸ ਸਾਈਡ ਦੇ ਉੱਤੇ ਇਹ ਅਖੀਰਲਾ ਪਿੰਡ ਹੈ। ਇਹਦੋਂ ਅੱਗੇ ਜ਼ਿਲ੍ਹਾ ਬਠਿੰਡਾ ਸ਼ੁਰੂ ਹੁੰਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਦਿਖਾਉਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਤਿੰਨ ਨਗ ਹੈ, ਜਿਨ੍ਹਾਂ ਚੋਂ ਇਹ ਬਿਲਕੁਲ ਹੀ ਤਾਜ਼ੀ ਕੁਛ ਟਾਈਮ ਪਹਿਲਾਂ ਸੂ ਕੇ ਹਟੀ ਵੀ ਵੈੜ ਤੇ ਇਹ ਤੋਂ ਅੱਗੇ ਦੋ ਗਾਵਾਂ ਹੋਰ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਜਿਹੜਾ ਨਗ ਚੰਗਾ ਲੱਗਿਆ ਉਹ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਸਕਰੀਨ ਉੱਤੇ ਵੀ ਚੱਲਦਾ ਰਹਿਣਾ, ਸਾਹਮਣੇ ਵੀ ਤੁਸੀਂ ਪੜ੍ਹ ਸਕਦੇ ਹੋ। ਨਾਲ ਇੱਕ ਚੀਜ਼ ਜ਼ਰੂਰ ਨੋਟ ਕਰ ਲਿਓ ਵੀ ਪਸ਼ੂ ਦੀ ਇੱਥੇ ਬਾਈ ਦੇ ਘਰੇ ਦੀ ਘਰ ਦੀ ਗਰੰਟੀ ਹੈ, ਜੋ ਚੀਜ਼ ਡਿਟੇਲ ਦੱਸੀ ਜਾਊਗੀ ਤੇ ਜਦੋਂ ਪਸ਼ੂ ਵਿਕ ਗਿਆ ਫਿਰ ਵਾਪਸ ਨਹੀਂ ਹੋਣਾ। ਕਹਿਣ ਦਾ ਭਾਵ ਤੁਸੀਂ ਪਸ਼ੂ ਆਪਦੀ ਤਸੱਲੀ ਕਰਕੇ ਖਰੀਦੋ ਜੇ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਸ਼ੁਰੂਆਤ ਕਰੀਏ ਦੋਸਤੋ। ਇੱਧਰਲੇ ਪਾਸੇ ਇੱਕ ਕ੍ਰਾਸ ਜਰਸੀ ਵਾਲੇ ਪੱਖ ਦੀ ਵਹਿੜ ਹੈ, ਇੱਥੋਂ ਸ਼ੁਰੂਆਤ ਕਰਦੇ ਹਾਂ ਤੇ ਉਦੋਂ ਬਾਅਦ ਚ ਲਾਸਟ ਤੇ ਤੁਹਾਨੂੰ ਸੂਈ ਸਵਾਈ ਵਹਿੜ ਦਿਖਾਵਾਂਗੇ। ਮਿਲਦੇ ਹਾਂ ਬਾਈ ਨੂੰ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਗੂ, ਤਿੰਨ ਗਾਵਾਂ ਆਪਣੇ ਕੋਲ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਕ੍ਰਾਸ ਜਰਸੀ ਤੇਰੇ ਮਗਰਲੇ ਪਾਸੇ ਹੀ ਖੜੀ ਹੈ, ਕਿੰਨਵਾਂ ਸੂਆ ਸੂੰਦੀ ਬਾਈ?
ਹਾਂਜੀ ਬਾਈ। ਪਹਿਲਾ ਸੂਆ, ਚਾਰ ਦੰਦ ਆ ਜੀ ਇਹ।
ਕਿੰਨੇ ਕੁ ਦਿਨ ਲਊਗੀ?
ਦਿਨ ਇਹਦੇ ਛੇ ਕੁ ਪਏ ਆ ਬਾਈ ਹਜੇ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਜੀ?
ਰੇਟ ਦਾ ਬਸ ਜਾਇਜ਼ ਹੀ ਆ, 55,000 ਰੁਪਏ ਬਾਈ।
ਖੋਲੀ ਨੂੰ। ਸੋ ਦੋਸਤੋ, ਗਰਮੀ ਦੀ ਰੁੱਤ ਤੇ ਰੇਟ ਵਾਜਬ, 55,000 ਰੇਟ ਹੈ। ਹਾਈਟ ਲੈਂਥ ਸੋਹਣੀ ਹੈ। ਇਹਦੇ ਛੋਟੇ ਛੋਟੇ ਸਿੰਗ ਜ਼ਰੂਰ ਹੈਗੇ ਆ, ਤੁਸੀਂ ਦੇਖ ਸਕਦੇ ਹੋ, 2 ਇੰਚ ਦੇ ਰੱਖ ਲਓ, ਉਹ ਇਹਦੇ ਹੈਗੇ ਆ। ਬਾਕੀ ਜਿਹੜਾ ਢਾਂਚਾ ਉਹ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਸੋ ਹਵਾਨਾ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹਦਾ ਸੋਹਣਾ ਦਿਸਦਾ। ਬਾਕੀ ਢਾਂਚਾ ਜਿਹੜਾ ਉਹ ਇੱਥੋਂ ਦੇਖ ਲਓ। 55,000 ਇਹਦਾ ਰੇਟ ਹੈ। ਪਹਿਲਣ ਚਾਰ ਦੰਦ ਵੈੜ ਹੈ, ਸੋਹਣੇ ਢਾਂਚੇ ਦੀ, ਕੱਦ ਕਾਠ ਚੰਗਾ। ਬਾਕੀ ਜਿਹੜੇ ਹਿਸਾਬ ਤੇ ਇਹਦਾ ਸਰੀਰਕ ਬਣਤਰ ਉਸੇ ਹਿਸਾਬ ਤੇ ਇਹਦੀ ਕੀਮਤ ਹੈ। ਸੋ ਸਿੰਗਾਂ ਬਾਰੇ ਤੁਹਾਨੂੰ ਮੈਂ ਪਹਿਲਾਂ ਇਹਦੇ ਦੱਸਤਾ ਸੀ। ਸੋ ਦੋਸਤੋ, ਇਹ ਵੈੜ ਵੈਸੇ ਸੁਭਾਅ ਦੀ ਵੀ ਠੰਡੀ ਸੀਲ ਹੈ ਬਾਈ ਕਹਿੰਦਾ, ਬਾਕੀ ਤੁਸੀਂ ਪਾਸ ਕਰ ਲਓਗੇ ਆ ਕੇ।
ਐਂ ਲੱਤਾਂ ਮਾਰੀ ਜਾਊ, ਮੋਟਾ ਮੋਟਾ ਥਣ ਆ ਬਾਈ।
ਇਹਦੇ ਨਾਲ ਇੱਕ ਹੋਰ ਗਾਂ ਜਿਹੜੀ ਵਿਕਰੀ ਵਾਲੀ ਹੈ, ਜਿਹੜੀ 2 ਨੰਬਰ ਤੇ ਬਾਈ ਗਾਂ,
ਹਾਂਜੀ ਬਾਈ। ਇਹ ਦੂਜਾ ਸੂਆ ਬਾਈ।
ਕਿੰਨਾ ਕੁ ਚਿਰ ਲਊ ਸੂਣ ਤੇ, ਇਹਦਾ ਰੇਟ ਕੀ ਰਹਿਣਾ?
ਇਹਦੇ 23 ਤਰੀਕ ਨੂੰ ਦਿਨ ਪੂਰੇ ਆ। ਰੇਟ ਦਾ ਬਸ ਜਾਇਜ਼ ਹੀ ਆ, 75,000 ਰੁਪਏ ਬਾਈ।
ਖੋਲੀ। ਸੋ ਦੋਸਤੋ, 75,000 ਰੇਟ ਹੈ। ਕ੍ਰੋਸ ਅੰਗ ਦੇ ਵਿੱਚ ਇਹ ਗਾਂ, ਥਣ ਦਾ ਸਾਈਜ਼ ਹੱਥੀ ਚਵਾਈ ਵਾਲਾ, ਬਾਕੀ ਢਾਂਚਾ ਤੁਸੀਂ ਦੇਖ ਲਿਓ। ਸੋ ਜਿਹਨੂੰ ਚੰਗੀ ਲੱਗੂਗੀ ਤੇ ਉਹ ਵੀਰ ਕਾਲ ਕਰ ਸਕਦਾ।
ਤਿਆਰ ਸ਼ੁਦਾ ਵੈੜ ਬਹੁਤ ਜ਼ਿਆਦਾ ਸੋਹਣੀ ਹੋ ਬਾਈ।
ਸੋ ਢਾਂਚਾ ਇਹਦਾ ਤੁਹਾਡੇ ਸਾਹਮਣੇ ਆ ਦੋਸਤੋ, ਸਕਰੀਨ ਦੇ ਉੱਤੇ ਤੁਸੀਂ ਇਹਨੂੰ ਦੇਖ ਸਕਦੇ ਹੋ। ਮੋੜ ਲਓ।
ਠੰਡੀ ਸੀਲ ਬਹੁਤ ਜ਼ਿਆਦਾ ਬਈ, ਜਿਵੇਂ ਮਰਜ਼ੀ।
ਠੀਕ ਹੈ, ਸੋ ਸੀਲ ਸ਼ਰੀਫ ਹੈ। ਇਹਦਾ ਰੇਟ 75,000 ਹੈ। ਖੁਰ ਪਿਛਲੇ ਬਣਾਉਣ ਵਾਲੇ ਆ ਦੋਸਤੋ, ਬਾਕੀ ਜੋ ਚੀਜ਼ ਹੈ ਉਹ ਵੀਡੀਓ ਦੀ ਵਿੱਚ ਕਲੀਅਰ ਦਿਸ ਰਹੀ ਹੈ। ਹਵਾਨਾ ਆਸ ਹੈ ਵੀ ਸੋਹਣਾ ਬਣਾ ਜੂਗੀ, ਕਿਉਂਕਿ ਅਜੇ ਦਿਨ ਪਏ ਆ, ਹੁਣ ਵੀ ਰੁੱਖ ਚੰਗਾ। ਬਾਕੀ ਦੁੱਧ ਗਰਮੀ ਦੀ ਰੁੱਤ 'ਚ ਸੋਹਣਾ ਦੇਈ ਜਾਊਗੀ, ਕਿਉਂਕਿ ਥੋੜਾ ਕ੍ਰੋਸ ਅੰਗ ਹੈ ਤਾਂ ਇਹ ਗਰਮੀ ਘੱਟ ਮਨਾਊਗੀ। ਇਧਰੋਂ ਤੁਸੀਂ ਇਹਦੇ ਥਣ ਦਾ ਸਾਈਜ਼ ਅਗਲੇ ਪਾਸੋਂ ਦੇਖ ਸਕਦੇ।
ਨਾਣਾ ਨੂਣਾ ਬਹੁਤ ਬੈਠ ਦੇ 22 ਕਿਲੋ ਪਹਿਲਾਂ ਦਾ ਦੁੱਧ ਦੱਸਿਆ ਬੰਦੇ ਨੇ ਜਿਹਨਾਂ ਤੋਂ ਲਈ ਆ ਬਾਈ।
ਠੀਕ ਹੈ।
ਹਾਂਜੀ।
ਇਹ ਤੋਂ ਬਿਨਾਂ ਗੱਗੂ, ਜਿਹੜੀ ਇਹ ਗਾਂ ਹੁਣੇ ਸੂਈ ਹੈ, ਇਹ ਕਿੰਨਵਾਂ ਸੂਆ ਸੂਪੀ?
ਹਾਂਜੀ ਬਾਈ, ਇਹ ਪਹਿਲਾ ਸੂਆ ਬਾਈ, ਚਾਰ ਦੇ ਦੰਦ ਕੰਪਲੀਟ ਕਰਕੇ ਛੱਕ ਤੇ ਛੱਡ ਤੇ ਬਾਈ ਨੇ।
ਠੀਕ ਹੈ, ਹਜੇ ਜੇਰ ਪੈਣ ਵਾਲੀ ਹੈ ਜੀ।
ਜੇ ਰਹੇ ਬਾਕੀ ਆ ਬਈ, ਅੱਧਾ ਘੰਟੇ ਹੋਇਆ ਸੂਈ।
ਬੱਚਾ ਕੀ ਦਿੱਤਾ ਇਹਨੇ?
ਫੀਮੇਲ ਆ ਬਾਈ, ਬੈਂਸਨ ਦੇ ਸੈਕਸਰ ਲੱਗਿਆ ਵਾ ਇਹਦੇ।
ਠੀਕ ਹੈ, ਕੀ ਰੇਟ ਰਹੂਗਾ?
ਰੇਟ ਦਾ ਬਸ 85,000 ਰੁਪਏ ਬਈ ਲੈਣ।
85,000। ਠੀਕ ਹੈ। ਸੋ ਦੋਸਤੋ, 85,000 ਰੇਟ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ, ਹਜੇ ਜੇਰ ਇਹਦੀ ਪੈਣ ਵਾਲੀ ਹੈ। ਤਿਆਰੀ ਸੋਹਣੀ ਦੇ ਨਾਲ ਇਹਨੇ ਬੱਚੇ ਨੂੰ ਜਨਮ ਦਿੱਤਾ। ਚੌਗ ਵਾਲੇ ਦੰਦ ਕੰਪਲੀਟ ਹੈ ਤੇ ਇਹਨੇ ਛਿੱਗ ਵਾਲਾ ਦੰਦ ਜਿਹੜਾ ਉਹ ਚੱਕਣੇ ਸ਼ੁਰੂ ਕਰਤੇ ਹੈ। ਸੋ ਹੈ ਪਹਿਲਣ ਵੈੜ, ਹਵਾਨਾ ਚੰਗਾ ਤਿਆਰ ਕੀਤਾ ਹੈ। ਮੋੜ ਲਵੇ। ਸੋ ਇਹਨੇ ਵੱਛੀ ਨੂੰ ਜਨਮ ਦਿੱਤਾ। ਥੋੜੀ ਜਿਹੀ ਛੋਲੀ ਬੱਚੇ ਦੀ ਖਿੱਚ ਕਰਕੇ ਪਸ਼ੂ ਪੈਂਦਾ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ।
ਇਹਦਾ ਗਰਮੀ ਦੇ ਹਿਸਾਬ ਨਾਲ ਬਾਈ ਚਲੋ ਠੀਕ ਆ, ਥੋੜੀ ਜਿਹੀ ਮਾਰਕੀਟ ਦੇ ਵਿੱਚ ਡਾਊਨ ਹੈਗਾ, ਬਸ ਕੋਈ ਲੇਖਾ ਹੈ ਨਹੀਂ ਗਾ, ਵੱਡੀ ਵੱਡੀ ਬਹੁਤ।
ਸੋ ਇਹਦੇ ਨਾਲ ਬੱਚਾ ਫੀਮੇਲ ਕਾਫ, ਤਿਆਰੀ ਇਹਦੀ ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ। ਇਹ ਭਰੇ ਹਵਾਨੇ 'ਚ ਤੁਸੀਂ ਇਹਨੂੰ ਦੇਖ ਰਹੇ ਹੋ। ਸੋ ਇਹ ਨਗ ਅੱਜ ਦੀ ਵੀਡੀਓ ਦੇ ਤਿੰਨ ਵਿਕਰੀ ਵਾਲੇ ਆ, ਤੁਸੀਂ ਇਹਨਾਂ 'ਚੋਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਓ। ਦੋ ਗੱਭਣ ਗਾਵਾਂ ਜਿਹਦੇ 'ਚ 55,000 ਰੇਟ, ਜਰਸੀ ਪੱਖ 'ਚ ਪੈਂਦੀ ਹੈ। ਪਿਓਰ ਜਰਸੀ ਨਹੀਂ ਕਵਾਂਗੇ, ਪਰ ਬੱਚੇ ਤੋਂ ਜਰਸੀ ਦੇ ਪਿਓਰ ਹੀ ਲੈ ਸਕਦੇ ਹੋ। ਇਹਦੇ ਨਾਲ ਇੱਕ ਹੋਰ ਗਾਂ, ਇਹਦਾ ਰੇਟ 75 ਹੈ। ਤੇ ਲਾਸਟ ਤੇ ਇੱਕ ਤੁਹਾਨੂੰ ਵੱਡੇ ਕੱਦ ਕਾਠ ਦੀ ਵੈੜ ਤਾਜ਼ੀ ਸੂਈ ਵੀ ਦਿਖਾਈ ਹੈ, ਬੱਚਾ ਫੀਮੇਲ ਕਾਫ, ਸਾਹਮਣੇ ਵੱਛੀ ਬੈਠੀ ਹੈ ਇਹਦੀ। ਸੋ ਇਹ ਨਗ ਦੱਸੋ ਅੱਜ ਦੀ ਵੀਡੀਓ ਦੇ ਤਿੰਨ ਵਿਕਰੀ ਵਾਲੇ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।